ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜਨ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਉਹਨਾਂ ਵੀਰਾਂ ਲਈ ਖਾਸ ਹੋਣ ਵਾਲੀ ਹੈ ਜਿਹੜੇ ਵੀਰ ਕਹਿੰਦੇ ਵੀ ਆਪਾਂ ਤੋਕੜ ਗੱਬਣ ਝੋਟੀ ਲੈਣੀ ਹੈ ਸਿਰੇ ਸੱਟ ਦੀ। ਉਹ ਇੱਕ ਵਾਰ ਵੀਰਾਂ ਨਾਲ ਜ਼ਰੂਰ ਫੋਨ ਤੇ ਗੱਲ ਕਰ ਲਓ ਜਿਹੜਾ ਵੀਰ ਨੇ ਤੋਕੜ ਗੱਬਣ ਝੋਟੀ ਲੈਣੀ ਹੈ ਟੌਪ ਕੁਆਲਿਟੀ ਦੀ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸ ਦਿਆਂਗੇ। ਮਗਰ ਦੋਸਤੋ ਬੱਚਾ ਸਮੇਤ ਤਾਜ਼ੀਆਂ ਮੱਝਾਂ ਜਿੰਨਾ ਦੁੱਧ। ਬਾਈ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਪਿੰਡ ਧੌਲਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਕਿੰਨਾ ਹੈ?
78142।
78142।
64123।
64123। ਜਿਹੜੀ ਆਪਾਂ ਸਕਰੀਨ ਤੇ ਝੋਟੀ ਦੇਖੀ ਜਾਂਦੇ ਵੀਰੇ, ਇਹਦੀ ਕੀ ਡਿਟੇਲ ਹੈ, ਕਿੰਨੇ ਟਾਈਮ ਦੀ ਗੱਭਣ ਤੇ ਕਿੰਨਾ ਦੁੱਧ ਹੈ?
ਵੀਰੇ ਪਹਿਲੇ ਐਤਕੀ ਦੂਜੇ ਸੂਗੀ।
ਪਹਿਲੇ ਸੂਏ ਸੂਈ ਹੈ, ਦੂਜੇ ਸੂਏ ਸੂਗੀ। ਤੇ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਵੀਰੇ?
ਪਹਿਲੇ ਸੂਏ ਨੇ 14 ਕਿਲੋ ਦੁੱਧ ਦਿੱਤਾ ਵਾ।
ਪਹਿਲੇ ਸੂਏ 14 ਕਿਲੋ ਦੁੱਧ ਦਿੱਤਾ ਹੁਣ, ਤੇ ਹੁਣ ਕਿੰਨੇ ਟਾਈਮ ਦੀ ਗੱਭਣ ਹੈਗੀ?
ਹੁਣ ਇਹ ਆ ਗਈ ਵੀਰੇ 3 ਮਹੀਨੇ ਦੀ ਗੱਭਣ ਆ ਗਈ, 7 ਮਹੀਨੇ ਸੂਈ ਨੂੰ ਹੋ ਗਏ।
3 ਮਹੀਨਿਆਂ ਦੀ ਗੱਭਣ ਹੈ ਦੋਸਤੋ, 7 ਮਹੀਨੇ ਸੂਈ ਨੂੰ ਹੋ ਗਏ। ਮਗਰ ਬੱਚਾ ਕੱਟੀ ਹੈ ਨਾ ਵੀਰੇ?
ਹਾਂ, ਕੱਟੀ ਹੈ।
ਮਗਰ ਦੋਸਤੋ ਬੱਚਾ ਕੱਟੀ ਹੈ। ਆਪਣਾ ਕੰਮ ਵਪਾਰ ਦਾ ਹਨਾ ਵੀਰੇ?
ਵਪਾਰ ਦਾ ਆਪਣਾ।
ਖਰੀਦੀ ਆਪਾਂ?
ਹਾਂ, ਖਰੀਦੀ।
ਤੇ ਹੁਣ ਹਾਜ਼ਰ ਦੁੱਧ ਕਿੰਨਾ ਇਸ ਟਾਈਮ?
ਦੁੱਧ ਹੁਣ ਵੀਰੇ 8 ਕਿਲੋ ਦੁੱਧ ਹੈਗਾ ਹੁਣ।
8 ਕਿਲੋ ਹੈਗਾ, ਕਿਲੋ ਘਟ ਵੀ ਸਕਦਾ ਪਾਈਆ ਵੱਧ ਵੀ ਸਕਦਾ।
ਦੁੱਧ ਆਪਾਂ 10 ਕਿਲੋ ਮਿਣ ਕੇ ਲੈ ਕੇ ਆਏ ਸੀ ਸਫਰ, ਕਿਉਂਕਿ ਲੰਬੇ ਸਫਰ ਚ ਹੈ ਨਾ ਝੋਟੀ।
ਕਿੱਧਰੋਂ ਆਈ ਹੈਗੀ?
ਇਹ ਹਰਿਆਣੇ ਚ ਆਈ ਵੀਰੇ।
ਹਰਿਆਣੇ ਚੋਂ ਆਈ ਹੈ। ਲੰਮੇ ਸਫ਼ਰ ਦਾ ਕਰਕੇ ਦੋਸਤੋ ਵੀਰ ਕਹਿੰਦਾ ਵੀ ਦੁੱਧ ਕਿਲੋ 2 ਕਿਲੋ ਝੋਟੀ ਤੋੜ ਗਈ, ਤੁਸੀਂ 8 ਕਿਲੋ ਮੰਨ ਕੇ ਸੌਦਾ ਕਰ ਸਕਦੇ ਹੋਗੇ। ਵੀਰ ਕਹਿੰਦਾ ਵੀ ਆਪਾਂ 10 ਕਿਲੋ ਦੁੱਧ ਲਿਆਂਦਾ ਸੀ ਮਿਣ ਕੇ, ਸਫ਼ਰ ਦਾ ਕਰਕੇ ਝੋਟੀ ਨੇ ਦੁੱਧ ਘਟਾਤਾ। ਤੋਰ ਕੇ ਦਿਖਾ ਦੇ ਵੀਰੇ, ਤੋਰ ਕੇ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ। ਦੋਸਤੋ ਤਾਜ਼ੀਆਂ ਮੱਝਾਂ ਵਰਗਾ ਹਵਾਨਾ, ਵੱਡਾ ਕੱਦ ਕਾਠ, ਜੇ ਕੋਈ ਵੀਰ ਕੋਲੇ ਆ ਕੇ ਦੇਖੂਗਾ ਛੋਟੀ ਵਾਲਾ ਤਾਂ ਵਰਕਾ ਹੀ ਪਾੜ ਦਿਓ। ਥਣ ਹਵਾਨੇ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾ ਥਣ ਮੁੱਠੀ ਵਾਲਾ। ਕੱਦ ਦਾ ਦੋਸਤੋ ਅੰਦਾਜ਼ਾ ਲਾ ਸਕਦੇ ਹੋ, ਜਿਵੇਂ ਬੰਬਈ ਵਾਲੀ ਮੱਝਾਂ ਦੇ ਕੱਦ ਹੁੰਦੇ ਨੇ, ਓਡਾ ਕੱਦ ਕੱਟੀ ਦਾ ਹੋਣਾ। ਦੰਦਾਂ ਜਾਂ ਵੀਰੇ?
ਦੰਦਾਂ ਜੀ ਵੀਰੇ।
ਕੈ ਦੰਦ ਹੈ?
ਇਹ ਦੰਦ ਦੋ ਤੋਂ ਤੋੜ ਗਈ।
ਚੌਕ ਦੀ, ਮਤਲਬ ਵੀ ਚੌਗੀ ਆ ਦੋਸਤੋ, ਦੋ ਦੇ ਦੰਦ ਤੋੜ ਤੇ ਦੋਂਦ ਦੇ ਚੌਗੀ ਝੋਟੀ ਆ। ਹੁਣ ਇਸ ਟਾਈਮ 3 ਮਹੀਨੇ ਦੀ ਗੱਭਣ ਹੈ ਵੀਰੇ?
3 ਮਹੀਨੇ ਦੀ।
3 ਮਹੀਨਿਆਂ ਦੀ ਚੈੱਕ ਪਾਸ ਦੋਸਤੋ ਕਨਫਰਮ। ਆਪ ਵੀਰਾਂ ਦੇ ਘਰੇ ਤੁਸੀਂ ਦੋ ਟਾਈਮ ਚਵਾਈ ਕਰਕੇ, ਡਾਕਟਰ ਆਪਣਾ ਲਿਆ ਕੇ ਚੈੱਕ ਕਰਕੇ ਤਸੱਲੀ ਨਾਲ ਵੀਰਾਂ ਦੇ ਘਰੋਂ ਖਰੀਦਦਾਰੀ ਕਰ ਸਕਦੇ ਹੋਗੇ। ਤੇ ਡਿਮਾਂਡ ਕੀ ਰੱਖੀ ਹੈ ਵੀਰੇ ਇਹਦੀ ਆਪਾਂ?
ਡਿਮਾਂਡ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਓ, ਇੱਕ 30 ਚੋਂ ਮਾਣ ਤਾਣ ਹੀ ਕਰੂੰਗਾ।
1 ਲੱਖ 30 ਚੋਂ ਮਾਣ ਤਾਨ ਹੋਊਗਾ, ਮੁੱਲ ਜਿੰਨਾ ਮਰਜ਼ੀ ਕਰਵਾ ਲਓ।
ਮਰਜ਼ੀ ਕਰਾ ਲਓ।
ਦੋਸਤੋ, ਵਿੱਚ ਵੀਰਾਂ ਦੇ ਕਮੈਂਟ ਵੀ ਆਉਂਦੇ ਰਹਿੰਦੇ ਨੇ ਵੀ 70 75 ਇਸ ਤਰ੍ਹਾਂ ਦੀ ਮੰਨ ਲਓ ਵੀ ਝੋਟੀ 70 75 ਵਾਲੇ ਦਾ ਵਰਕ ਹੀ ਪਾੜ ਦਿਓ, ਲੱਖ ਨੂੰ ਵੀ ਨਹੀਂ ਕਿਤੋਂ ਮਿਲਦੀ, ਕਿਉਂਕਿ ਤੁਹਾਨੂੰ ਆਪ ਨੂੰ ਹੀ ਪਤਾ ਮਹਿੰਗਾਈ ਦਾ ਸਮਾਂ।
ਹਾਂ
ਪਿੱਠ ਪੁੜੇ ਦੀ ਬਣਤਰ ਝੋਟੀ ਦੀ ਬਾ ਕਮਾਲ ਹੈ, ਪਿੱਠ ਟੌਪ ਦਾ ਪਿੱਠ ਪੁੜਾ ਦੋਸਤੋ, ਚੌੜੀ ਵੀ ਬਥੇਰੀ ਹੈ ਝੋਟੀ, ਸੁਨੱਖੀ ਵੀ ਬਥੇਰੀ ਹੈ ਤੇ ਮਗਰ ਦੋਸਤੋ ਬੱਚਾ ਵੀ ਸੋਹਣਾ, ਮਗਰ ਕੱਟੀ ਹੈ ਨਾ ਵੀਰੇ?
ਹਾਂ,
ਤੇ ਘਰੇ ਆਏ ਬੰਦੇ ਦਾ ਮਾਣ ਤਾਨ ਤਾਂ ਹੋਊਗਾ ਵੀਰੇ 1,30,000 ਚੋਂ।
ਬਾ ਮਾਨਤਾਨ ਕਰਦੇ ਆ, ਐ ਨਹੀਂ ਹੈਗਾ ਕਿ ਕੋਈ ਬਾਹਲਾ ਫਰਕ ਹੈਗਾ।
ਬਾਹਲਾ ਫਰਕ ਵੀਰ ਕਹਿੰਦਾ ਹੈ ਨਹੀਂ, ਘਰੇ ਆਏ ਬੰਦਾ 1,30,000 ਚੋਂ ਮਾਣ ਤਾਨ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਲਿਓ ਦੋਸਤੋ। ਤੋਕੜ ਗੱਬਣ ਝੋਟੀ, ਮਗਰ ਬੱਚਾ ਕੱਟੀ, ਵੱਡਾ ਕੱਦ ਕਾਠ, ਗੋਲ ਸਿੰਗ, 3 ਮਹੀਨਿਆਂ ਦੀ ਚੈੱਕ ਪਾਸ ਕਨਫਰਮ, 8 ਕਿਲੋ ਦੁੱਧ ਵੀਰਾਂ ਦੇ ਘਰੋਂ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਦੋਸਤੋ ਮਿਣ ਕੇ ਲਿਆ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।